ਸਵਾਗਤ ਹੈ ਦੋਸਤੋ। Reasoning ਦਾ ਸਭ ਤੋਂ ਇੰਪੋਰਟੈਂਟ ਟੌਪਿਕ ਹੈ ਜੀ ਆਪਣਾ analogy ਦਾ ਸੈਕੰਡ ਪਾਰਟ ਕਰਾਂਗੇ ਅੱਜ ਜੀ ਆਪਾਂ ਇਹ, ਠੀਕ ਹੈ ਜੀ। ਤੇ ਪੇਪਰ ਵਿੱਚ ਦੋ ਨੰਬਰ ਦੇ ਸਵਾਲ ਇਹ 'ਚ ਪੱਕੇ ਆਉਂਦੇ ਨੇ। ਤੁਸੀਂ ਕਾਪੀ ਪੈਨ ਚੱਕ ਲਓ, ਐਂਡ ਦੇ ਵਿੱਚ ਦੇਖਿਓ ਤੁਹਾਡੇ ਤੀਹ ਸਵਾਲਾਂ ਵਿੱਚੋਂ ਕਿੰਨੇ ਨੰਬਰ ਬਣੇ ਨੇ, ਕਿੰਨੇ ਤੁਹਾਡੇ ਠੀਕ ਨੇ, ਠੀਕ ਹੈ ਜੀ। ਕਰਦੇ ਹਾਂ ਸਟਾਰਟ ਜੀ। ਦੇਖੋ, ਅਫਗਾਨਿਸਤਾਨ ਕਾਬੁਲ, ਚਾਈਨਾ। ਹਾਂਜੀ, ਜਿਸ ਤਰ੍ਹਾਂ ਅਫਗਾਨਿਸਤਾਨ ਦਾ ਸੰਬੰਧ ਕਾਬੁਲ ਨਾਲ ਹੈ, ਚੀਨ ਦਾ ਸੰਬੰਧ ਕਿਸ ਨਾਲ ਜੀ? ਆਪਸ਼ਨ ਤੁਹਾਡੇ ਸਾਹਮਣੇ, ਦੇਖੋ ਜੀ ਧਿਆਨ ਨਾਲ। ਹਾਂਜੀ, ਸਿੰਪਲ ਹੈ ਜੀ, Kabul is capital of Afghanistan, ਠੀਕ ਹੈ ਜੀ। ਇਹ ਰਾਜਧਾਨੀ ਹੈ ਅਫਗਾਨਿਸਤਾਨ ਦੀ ਕਾਬੁਲ। ਇਸੇ ਤਰ੍ਹਾਂ ਚੀਨ ਦੀ ਰਾਜਧਾਨੀ ਕੀ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਬੀਜਿੰਗ, ਠੀਕ ਹੈ ਜੀ। ਚੀਨ ਦੀ ਰਾਜਧਾਨੀ ਬੀਜਿੰਗ ਹੈ। ਅਗਲਾ ਸਵਾਲ ਜੀ, ਦੋ ਨੰਬਰ ਦੇਖਦੇ ਹਾਂ। ਕਰੰਟ, ਐਂਪੀਅਰ, ਪਾਵਰ। ਹਾਂਜੀ, ਕਰੰਟ ਦੀ ਯੂਨਿਟ ਕੀ ਹੈ? ਐਂਪੀਅਰ ਹੈਗੀ। ਪਾਵਰ ਦੀ ਕੀ ਹੁੰਦੀ ਯੂਨਿਟ ਜੀ? ਹਾਂਜੀ, ਕਰੋ ਕਮੈਂਟ। ਠੀਕ ਹੈ ਜੀ, B is correct answer, watt, ਠੀਕ ਹੈ ਜੀ। ਯਾਦ ਰੱਖਿਓ ਜੀ, ਜੂਲ ਹੁੰਦੀ ਹੈਗੀ ਵਰਕ ਦੀ ਯੂਨਿਟ, ਠੀਕ ਹੈ। ਵੋਲਟ ਵੋਲਟੇਜ ਦੀ ਹੁੰਦੀ ਹੈ। ਤੀਜਾ ਸਵਾਲ, ਅਰਥਕੁਇਕ, ਸਿਸਮੋਗ੍ਰਾਫ, ਟੈਂਪਰੇਚਰ। ਹਾਂਜੀ, ਭੁਚਾਲ ਨੂੰ ਕਿਹਦੇ ਮਾਪਦੇ ਆਪਾਂ ਜੀ? ਸਿਸਮੋਗ੍ਰਾਫ ਦੇ ਉੱਪਰ। ਟੈਂਪਰੇਚਰ ਨੂੰ ਕਾਹਤੇ ਮਾਪਦੇ ਆ? B is correct answer, thermometer. ਹਾਂਜੀ, ਓਡੋਮੀਟਰ ਇਹ ਸਪੀਡ ਲਈ ਹੁੰਦਾ ਹੈਗਾ। ਬੈਰੋਮੀਟਰ ਇਹ ਕਾਹਦੇ ਲਈ ਕਾਹਦੇ ਲਈ ਹੁੰਦੀ ਜੀ? ਇਹ ਪ੍ਰੈਸ਼ਰ ਲਈ, ਪ੍ਰੈਸ਼ਰ ਮੈਜਰ ਕਰਨ ਵਾਸਤੇ, ਠੀਕ ਹੈ ਜੀ। ਕਨਫਿਊਜ਼ਨ ਨਾ ਹੋ ਇਹਨਾਂ ਵਿੱਚ। ਅਗਲਾ ਜੀ ਚਾਰ ਨੰਬਰ, ਕਾਓ, ਕਾਫ, ਸੀਪ। ਹਾਂਜੀ ਹਾਂਜੀ ਗਾਂ ਦੇ, ਕਾਓ ਦੇ ਬੱਚੇ ਨੂੰ ਕਾਫ ਕਹਿੰਦੇ ਨੇ, ਠੀਕ ਹੈ। ਭੇਡ ਦੇ ਬੱਚੇ ਨੂੰ ਕੀ ਕਹਿੰਦੇ ਨੇ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਲੈਂਬ, ਲੇਲਾ, ਠੀਕ ਹੈ। ਪੱਪੀ ਕੁੱਤੇ ਦਾ ਬੱਚਾ ਹੁੰਦਾ ਹੈ। ਕੋਲਟ ਘੋੜੇ ਦਾ, ਠੀਕ ਹੈ ਜੀ। ਅਗਲਾ ਸਵਾਲ ਪੰਜ, ਸੋਲਜਰਸ, ਆਰਮੀ, ਮਿਊਜ਼ੀਸ਼ੀਅਨ। ਹਾਂਜੀ, ਦੇਖੋ, ਸੋਲਜਰ ਦੇ ਜਦੋਂ ਸਿਪਾਹੀਆਂ ਦੇ ਇਕੱਠ ਨੂੰ ਕੀ ਕਹਿੰਦੇ ਆ? ਆਰਮੀ ਬਣ ਜਾਂਦੀ ਹੈ। ਮਿਊਜ਼ੀਸ਼ੀਅਨ ਦੇ ਇਕੱਠ ਜਦੋਂ ਹੋ ਜਾਂਦਾ, ਉਹਨਾਂ ਕੀ ਬੋਲਦੇ ਨੇ? ਹਾਂਜੀ ਹਾਂਜੀ ਸਹੀ ਉੱਤਰ ਹੈ ਜੀ ਬੀ ਆਪਸ਼ਨ, ਬੈਂਡ, ਠੀਕ ਹੈ ਜੀ। ਤੇ ਗੈਂਗ ਚੋਰਾਂ ਦਾ ਹੁੰਦਾ ਹੈਗਾ, ਕਲਾਸ 'ਚ ਵਿਦਿਆਰਥੀ ਹੁੰਦੇ ਨੇ, ਕਰਾਊਡ ਲੋਕਾਂ ਦੀ ਭੀੜ ਹੁੰਦੀ ਹੈ। ਅਗਲਾ ਸਵਾਲ, ਛੇ ਨੰਬਰ, ਵਿਜ਼ਾਰਡ, ਵਿੱਚ, ਲਾਰਡ। ਹਾਂਜੀ, ਵਿਜ਼ਾਰਡ ਨੂੰ ਜਾਦੂਗਰ ਬੋਲਦੇ, ਜਾਦੂਗਰ ਦੀ ਵਿੱਚ ਡੈਨ ਬੋਲਦੇ ਇਹਨੂੰ ਨਾ। ਤੇ ਲਾਰਡ ਸਵਾਮੀ, ਲਾਰਡ ਜਿਵੇਂ ਮਾਈ ਲਾਰਡ, ਤਾਂ ਜਿਵੇਂ ਅੰਗਰੇਜ਼ ਬੋਲਦੇ ਨੇ ਮਾਈ ਲਾਰਡ, ਤਾਂ ਉਹਦਾ ਕੀ ਬਣੂਗਾ? A is correct answer, my lady ਬੋਲਦੇ ਨੇ ਨਾ, ਮਾਈ ਲੇਡੀ ਏ। ਅਗਲਾ ਸੱਤ ਨੰਬਰ, ਡੋਂਕੀ ਬਰੇ। ਗਧੇ ਦੀ ਗਧੇ ਦੀ ਆਵਾਜ਼ ਨੂੰ ਕਹਿੰਦੇ ਨੇ ਬਰੇ, ਰੇਂਗਣਾ। ਮੰਕੀ, ਮੰਕੀ ਦੀ ਆਵਾਜ਼ ਨੂੰ ਕੀ ਕਹਿੰਦੇ ਨੇ? ਹਾਂ, ਬਾਂਦਰ ਕੀ ਕਰਦਾ ਹੈਗਾ? ਹਾਂਜੀ, ਏ ਬੀ ਸੀ ਡੀ ਦੇਖੋ ਧਿਆਨ ਨਾਲ, ਸੀ ਗਿੱਬਰ। ਹਿੱਸ ਕੌਣ ਕਰਦਾ? ਸੱਪ ਕਰਦਾ ਹੈਗਾ। ਰੋ ਦਿਹਾੜਦਾ ਕੌਣ ਆ? ਸ਼ੇਰ ਦਿਹਾੜਦਾ ਹੈਗਾ। ਮਿਆਉ ਕੌਣ ਕਰਦਾ? ਬਿੱਲੀ। ਠੀਕ ਹੈ ਜੀ। ਅਗਲਾ ਅੱਠਵਾਂ, ਬਾਕਸਿੰਗ ਰਿੰਗ, ਬੈਡਮਿੰਟਨ। ਬਾਕਸਿੰਗ ਕਿੱਥੇ ਖੇਡੀ ਜਾਂਦੀ ਹੈ? ਰਿੰਗ ਦੇ ਵਿੱਚ। ਬੈਡਮਿੰਟਨ ਕਿੱਥੇ ਖੇਡੀ ਜਾਂਦੀ ਹੈ? ਹਾਂਜੀ, ਬੈਡਮਿੰਟਨ ਵਾਸਤੇ ਕੀ ਹੁੰਦਾ? Court. B is correct answer. ਠੀਕ ਹੈ ਜੀ। ਤੇ ਫੀਲਡ ਤੁਹਾਨੂੰ ਪਤਾ ਹੀ ਹੈ, ਪਿੱਚ ਕ੍ਰਿਕਟ ਲਈ ਹੁੰਦੀ ਹੈ, ਗਰਾਊਂਡ ਮੈਦਾਨ ਦੇਖ ਲਓ। ਠੀਕ ਹੈ, ਅਗਲਾ ਦੇਖ ਲਓ, ਨੌ ਨੰਬਰ ਦੇਖਦੇ ਹਾਂ। ਬੀਜ, ਐਪਰੀ, ਕਲੌਥਸ। ਹਾਂਜੀ, ਪੇਪਰ ਦੇ ਸਵਾਲ ਆ ਜਾਂਦੇ ਕਈ ਵਾਰ ਇਹ। ਮੱਖੀਆਂ ਜਿੱਥੇ ਰੱਖੇ ਜਾਂਦੇ ਨੇ ਉਹਨਾਂ ਬੋਲਦੇ ਨੇ ਐਪਰੀ। ਠੀਕ ਹੈ, ਮੱਖੀ ਖਾਨਾ ਕਹਿੰਦੇ ਨੇ। ਜਿੱਥੇ ਕੱਪੜੇ ਰੱਖੇ ਜਾਂਦੇ ਨੇ ਉਹਨੂੰ ਕੀ ਬੋਲਦੇ ਨੇ? ਆਪਸ਼ਨ ਦੇਖੋ ਧਿਆਨ ਨਾਲ। ਹਾਂਜੀ, ਪੰਜਾਬੀ ਤੁਸੀਂ ਸਮਝ ਗਏ ਹੋਵੋਗੇ, C is correct answer, wardrobe, ਜਿਹਨੂੰ ਅਲਮਾਰੀ ਬੋਲਦੇ ਨੇ। ਠੀਕ ਹੈ ਜੀ। ਹਾਂਜੀ, ਦਸ number, wood cutter, axe, soldier. ਹਾਂਜੀ, ਲੱਕੜਹਾਰੇ ਦਾ ਹਥਿਆਰ ਕੀ ਹੁੰਦਾ ਹੈਗਾ? ਕੁਹਾੜੀ ਹੁੰਦੀ ਹੈ। ਸਿਪਾਹੀ ਦਾ ਹਥਿਆਰ ਕੀ ਹੁੰਦਾ ਹੈ? ਨੀਡਲ, ਪੈਨ, ਗਨ, ਸਪੇਡ। ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਗਨ, ਸਭ ਨੂੰ ਪਤਾ ਹੋਊਗਾ। ਠੀਕ ਹੈ ਜੀ। ਹਾਂਜੀ, ਦਸ ਸਵਾਲ ਆਪਣੇ ਹੋ ਗਏ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਅਗਲੇ ਦਸ ਸਵਾਲ ਹੋਰ ਵੀ ਇੰਟਰਸਟਿੰਗ ਹੋਣਗੇ ਜੀ। ਇੱਕ ਹੋਰ ਬੇਨਤੀ ਹੈ ਜੀ, ਤੁਹਾਡੇ ਲਈ ਅਸੀਂ ਰੋਜ਼ ਨਵਾਂ ਕੰਟੈਂਟ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ ਵਧੀਆ, ਹਨਾ, ਤੇ ਕੰਟੈਂਟ ਨੂੰ ਤਿਆਰ ਕਰਨ ਲਈ ਬਹੁਤ ਮਿਹਨਤ ਲੱਗਦੀ ਹੈ। ਜੇਕਰ ਤੁਹਾਨੂੰ ਸਾਡਾ ਕੰਮ ਪਸੰਦ ਆਉਂਦਾ ਨਾ, ਤਾਂ ਚੈਨਲ ਨੂੰ ਜੁਆਇਨ ਕਰ ਲਿਓ। ਜੁਆਇਨ ਕਰਕੇ ਸਾਨੂੰ ਸਪੋਰਟ ਕਰੋ ਜੀ। ਸਿਰਫ ਉਨੱਤੀ ਰੁਪਏ ਫੀਸ ਰੱਖੀ ਅਸੀਂ ਨੇ ਉਹਦੀ। ਠੀਕ ਹੈ, ਤੇ ਉਨੱਤੀ ਰੁਪਏ ਫੀਸ ਕਿੰਨੀ ਕੁ ਹੁੰਦਾ ਦੇਖ ਲਓ ਤੁਸੀਂ, ਜੇ ਖੜ੍ਹੇ ਦੋ ਦੋਸਤ ਮਿੱਤਰ ਦੋ ਚਾਹ ਦੇ ਕੱਪ ਪੀ ਲਏ ਨਾ, ਤੀਹ ਰੁਪਏ ਨੇ, ਉਨੱਤੀ ਤੀਹ ਰੁਪਏ ਹੋ ਜਾਂਦੇ ਨੇ। ਤਾਂ ਇਹ ਸਪੋਰਟ ਨਾਲ ਸਾਨੂੰ ਕੀ ਹੋਊਗਾ? ਥੋੜ੍ਹੀ ਮੋਟੀਵੇਸ਼ਨ ਮਿਲੂਗੀ, ਤਾਂ ਅਸੀਂ ਹੋਰ ਵਧੀਆ ਮਿਹਨਤ ਕਰਕੇ ਤੁਹਾਡੇ ਲਈ ਵਧੀਆ ਕੰਟੈਂਟ ਤਿਆਰ ਕਰਕੇ ਵੀਡੀਓ ਪੋਸਟ ਕਰਦੇ ਰਹਾਂਗੇ। ਠੀਕ ਹੈ ਦੋਸਤੋ, ਅਗਲਾ ਸਵਾਲ ਕਰਦੇ ਹਾਂ ਗਿਆਰਾਂ ਨੰਬਰ। ਫਾਰਮਰ, ਫੀਲਡ, ਪੇਂਟਰ। ਕਿਸਾਨ ਖੇਤ 'ਚ ਕੰਮ ਕਰਦਾ ਹੈ, ਪੇਂਟਰ ਕਿੱਥੇ ਕੰਮ ਕਰਦਾ ਹੈਗਾ? ਹਾਂਜੀ, ਦੇਖੋ ਧਿਆਨ ਨਾਲ ਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਗੈਲਰੀ। ਠੀਕ ਹੈ। ਬਾਰਾਂ ਨੰਬਰ, ਐਡੀਟਰ, ਨਿਊਜ਼ਪੇਪਰ, ਪ੍ਰੋਡਿਊਸਰ। ਹਾਂਜੀ, ਐਡੀਟਰ ਨੂੰ ਅਖਬਾਰ ਨੂੰ ਕੌਣ ਤਿਆਰ ਕਰਦਾ? ਐਡੀਟਰ ਕਰਦਾ ਹੈ। ਪ੍ਰੋਡਿਊਸਰ ਕੀ ਕਰਦਾ ਹੈਗਾ? ਹਾਂਜੀ, ਫਿਲਮ ਦੀ ਫਿਲਮ ਬਣਾਉਂਦਾ ਹੈਗਾ। ਬੀ is correct answer. ਠੀਕ ਹੈ ਜੀ, ਨਿਰਮਾਤਾ ਫਿਲਮ ਬਣਾਉਂਦਾ ਪੈਸੇ ਲੈ ਕੇ। ਤੇਰ੍ਹਵਾਂ ਸਵਾਲ ਦੇਖਦੇ ਹਾਂ ਜੀ। ਮਿਲਕ, ਬਟਰ, ਵੁੱਡ। ਹਾਂਜੀ, ਦੁੱਧ ਤੋਂ ਮੱਖਣ ਬਣਦਾ, ਲੱਕੜ ਤੋਂ ਕੀ ਬਣਦਾ? ਹਾਂਜੀ, ਦੋ ਆਨਸਰ ਜੀ ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਫਰਨੀਚਰ।
ਹਾਂਜੀ, ਚੌਦਾਂ ਨੰਬਰ, ਹਾਂਜੀ, ਬਰਡਸ ਔਰਨਥੋਲੋਜੀ, ਮੂਨ। ਹਾਂਜੀ, ਇਹ ਸਵਾਲ ਨੋਟ ਕਰ ਲਓ। ਜਿਹੜੀ ਪੰਛੀਆਂ ਦੀ ਸਟੱਡੀ ਹੁੰਦੀ ਹੈਗੀ ਨਾ, ਪੰਛੀ ਵਿਗਿਆਨ ਬੋਲਦੇ ਨੇ, ਔਰਨਥੋਲੋਜੀ ਬੋਲਦੇ ਨੇ, ਤੁਸੀਂ ਇੰਗਲਿਸ਼ ਯਾਦ ਰੱਖਿਓ। ਤੇ ਮੂਨ ਦੀ ਸਟੱਡੀ ਨੂੰ ਕੀ ਕਹਿੰਦੇ ਨੇ? ਹਾਂਜੀ, ਚੰਦ ਦੀ ਸਟੱਡੀ ਨੂੰ ਕੀ ਕਹਿੰਦੇ ਨੇ? ਹਾਂਜੀ, ਕਰੈਕਟ ਆਨਸਰ ਹੈ ਜੀ, ਨੇ ਡੀ ਲਗਾਤਾ ਜੀ, ਬਿਲਕੁਲ ਠੀਕ ਹੈ, ਸੈਲੀਨੋਗ੍ਰਾਫੀ। ਸੈਲੀਨੋਗ੍ਰਾਫੀ ਬੋਲਦੇ ਨੇ ਜੀ ਮੂਨ ਦੀ ਸਟੱਡੀ ਨੂੰ, ਤੁਸੀਂ ਯਾਦ ਰੱਖਿਓ ਜੀ, ਠੀਕ ਹੈ ਜੀ। ਪੰਦਰਾਂ ਨੰਬਰ, ਐਂਗਰ, ਰੇਜ, ਟੱਚ। ਹਾਂਜੀ, ਗੁੱਸਾ ਤੋਂ ਅੱਗੇ ਵੱਡਾ ਰੂਪ ਕੀ ਆ? ਕ੍ਰੋਧ, ਇਹ ਜ਼ਿਆਦਾ ਗੁੱਸਾ ਆ ਜਾਣਾ ਨਾ। ਟੱਚ ਕਿਸ ਨੂੰ ਛੂਹਣਾ ਹੁੰਦਾ ਹੈਗਾ। ਇਹ ਤੋਂ ਅੱਗੇ ਵੱਡਾ ਕੰਮ ਕੀ ਹੋ ਗਿਆ? ਕਿਸੇ ਨੂੰ ਧੱਕਾ ਮਾਰਨਾ, ਮਤਲਬ ਕਿ ਏ is correct answer, ਠੀਕ ਹੈ ਜੀ, ਪੁਸ਼ ਕਰਨਾ। ਸੋਲਾਂ ਨੰਬਰ ਜੀ, ਇਲੈਕਸ਼ਨ, ਮੈਨੀਫੈਸਟੋ, ਮੀਟਿੰਗ। ਹਾਂਜੀ, ਜਿਹੜੇ ਚੋਣਾਂ ਹੁੰਦੀਆਂ ਨੇ, ਇਲੈਕਸ਼ਨ ਹੁੰਦੇ ਨੇ, ਤਾਂ ਮੈਨੀਫੈਸਟੋ ਜਾਰੀ ਕਰ ਦਿੰਦੇ ਨਾ ਆਪਣੀ ਜਿਹੜੀ ਪਾਰਟੀਆਂ ਹੁੰਦੀਆਂ ਨੇ। ਤੇ ਮੀਟਿੰਗ ਦੇ ਵਿੱਚ ਕੀ ਹੁੰਦਾ? ਜਿਹੜੀ ਮੀਟਿੰਗਾਂ ਹੁੰਦੀਆਂ ਦਫ਼ਤਰਾਂ ਵਿੱਚ, ਕਿਤੇ ਵੀ ਮੀਟਿੰਗ ਹੁੰਦੀ ਹੈ, ਉੱਥੇ ਕੀ ਕੀ ਕਰਦੇ ਨੇ? ਹਾਂਜੀ, ਉੱਥੇ ਏਜੰਡਾ ਤਿਆਰ ਹੁੰਦਾ ਗਾ। B is correct answer. ਅਗਲਾ ਸਵਾਲ ਸਤਾਰਾਂ ਨੰਬਰ, ਅਟੈਕ, ਡਿਫੈਂਡ, ਕ੍ਰੀਏਟ। ਹਾਂਜੀ, ਅਟੈਕ ਕੀਤਾ, ਕਿਸੇ ਨੇ ਡਿਫੈਂਡ ਕਰ ਲਿਆ, ਉਲਟ ਹੋ ਗਿਆ। ਜੇ ਕਿਸੇ ਨੇ ਕ੍ਰੀਏਟ ਕੀਤਾ, ਕੋਈ ਚੀਜ਼ ਬਣਾਈ ਹੈ, ਸਿਰਜਣਾ ਕੀਤੀ ਹੈ, ਉਹਨੂੰ ਕੀ ਹੋਊਗਾ? ਨਸ਼ਟ ਕਰ ਦੂਗੀ ਬੰਦਾ। ਤਾਂ ਆਨਸਰ ਕੀ ਬਣ ਗਿਆ ਆਪਣਾ? B is correct answer, destroy. ਅਠਾਰਾਂ ਨੰਬਰ, ਪ੍ਰੋਫੈਸਰ, ਲੈਕਚਰ, ਡਾਕਟਰ। ਹਾਂਜੀ, ਪ੍ਰੋਫੈਸਰ ਲੈਕਚਰ ਦਿੰਦਾ ਗਾ, ਡਾਕਟਰ ਕੀ ਦਿੰਦਾ? ਦਵਾਈ ਦਿੰਦਾ ਗਾ। ਪਹਿਲਾਂ ਮਰੀਜ਼ ਨੂੰ ਚੈੱਕ ਕਰਦਾ, ਫਿਰ ਦਵਾਈ ਦਿੰਦਾ। ਮਤਲਬ ਕੀ ਆਨਸਰ ਬਣ ਗਿਆ? ਸੀ, ਠੀਕ ਹੈ ਜੀ, ਮੈਡੀਸਨ। ਉੱਨੀ ਨੰਬਰ ਦੇਖੋ ਜੀ, ਇੰਸਟੀਟਿਊਟ, ਅਕੈਡਮੀ, ਡਿਕਰੇ। ਹਾਂਜੀ, ਦੇਖੋ, ਇੰਸਟੀਟਿਊਟ ਤੇ ਅਕੈਡਮੀ ਦਾ ਮਤਲਬ ਇੱਕੋ ਹੀ ਹੈ, ਜਿੱਥੇ ਪੜ੍ਹਦੇ ਨੇ ਨਾ, ਪੜ੍ਹਨ ਪੜ੍ਹਨ ਵਾਲੀ ਜਗ੍ਹਾ। ਡਿਕਰੇ ਕੀ ਹੁੰਦਾ ਹੈ? ਹਾਂਜੀ, ਇਹ ਹੁੰਦਾ ਹੁਕਮਨਾਮਾ ਕਹਿੰਦੇ ਨੇ ਪੰਜਾਬੀ ਦੇ ਵਿੱਚ ਇਹਨੂੰ। ਤੇ ਇੰਗਲਿਸ਼ ਦੇਖੀਏ ਤਾਂ ਇਹਦਾ ਸੇਮ ਮਤਲਬ ਕੀ ਬਣਿਆ ਇਹਦੇ ਵਿੱਚੋਂ? ਹਾਂਜੀ, B is correct ਹੈ, ਮੈਂਡੇਟ। ਮੈਂਡੇਟ ਕੀ ਹੁੰਦਾ ਹੈਗਾ? ਫਤਵਾ, ਫੈਸਲਾ ਕਰਨਾ, ਠੀਕ ਹੈ ਜੀ। ਇਹ ਤੁਸੀਂ ਯਾਦ ਰੱਖਿਓ, ਇੰਗਲਿਸ਼ ਨੂੰ ਤੁਸੀਂ ਵੱਧ ਤੋਂ ਵੱਧ ਯਾਦ ਰੱਖਿਆ ਕਰੋ ਜੀ, ਕਈ ਵਾਰ ਪੇਪਰ ਦੇ ਵਿੱਚ ਪੰਜਾਬੀ 'ਚ ਨਹੀਂ ਹੁੰਦੀ ਆਪਸ਼ਨਾਂ, ਤਾਂ ਤੁਸੀਂ ਯਾਦ ਰੱਖਣਾ ਬੀ is correct answer ਹੈ ਮੈਂਡੇਟ, ਠੀਕ ਹੈ ਜੀ। ਡਿਕਰੇ ਮੈਂਡੇਟ ਹੁੰਦਾ, ਸਿਨੋਨਿਮ ਹੋ ਗਿਆ ਇਹ। ਅਗਲਾ ਜੀ ਵੀਹ number, meat chop grain. Meat ਨੂੰ ਚੌਪ ਕਰਦੇ ਮੀਨੀ ਕੱਟਦੇ ਨੇ, ਆਪਾਂ ਕੱਟਦੇ ਹਾਂ ਮੀਟ ਨੂੰ। ਗ੍ਰੇਨ ਨੂੰ ਕੀ ਕਰਦੇ ਹਾਂ ਸਾਫ਼ ਕਰਨ ਵਾਸਤੇ? ਛਾਂਟਣਾ। ਅੰਗਰੇਜ਼ੀ ਕਹਿੰਦੇ ਨੇ ਵਿੰਨੋ। B is correct answer, ਠੀਕ ਹੈ ਜੀ। ਪਿੰਡਾਂ 'ਚ ਦੇਖੋ ਤੁਸੀਂ ਕਣਕ ਨੂੰ ਨਾ ਸੱਜ 'ਚ ਛਾਂਟਣਾ। ਹਾਂਜੀ, ਅਗਲਾ ਸਵਾਲ ਜੀ ਇੱਕੀ ਨੰਬਰ, ਆਮਲੇਟ, ਐਗ। ਆਮਲੇਟ ਕਿਹਦੇ ਬਣਦਾ? ਐਗ ਤੋਂ। ਤੇ ਪੋਟਰੀ ਕਿਹਦੇ ਬਣਦੀ ਹੈ ਫਿਰ? ਹਾਂਜੀ, ਮਤਲਬ ਮਿੱਟੀ ਦੇ ਭਾਂਡੇ ਕਿੱਥੋਂ ਬਣਦੇ ਨੇ?
ਕਲੇ ਤੋਂ। ਸੀ is correct answer, ਮਿੱਟੀ ਤੋਂ। ਠੀਕ ਹੈ। ਅਗਲਾ ਸਵਾਲ ਜੀ ਬਾਈ ਨੰਬਰ, ਡੌਗ ਟੇਲ ਟਰੱਕ, ਕੁੱਤੇ ਦੇ ਪੂੰਛ ਹੁੰਦੀ ਹੈ ਕਿ ਟਰੱਕ ਦੇ ਕੀ ਹੁੰਦਾ ਜੀ? ਦੇਖੋ, ਇੰਜਨ, ਗੇਅਰ, ਫਿਊਲ, ਰੋਡ। ਹਾਂਜੀ, ਕਰੈਕਟ ਆਨਸਰ ਜਿਹਨੇ ਬੀ ਲਗਾਇਆ ਬਿਲਕੁਲ ਠੀਕ ਹੈ, ਗੇਅਰ ਹੁੰਦੇ ਨੇ। ਠੀਕ ਹੈ ਜੀ। ਇਹ ਕੀ ਹੋਇਆ? ਇਹ ਬੋਡੀ ਪਾਰਟ ਅਤੇ ਮਸ਼ੀਨ ਪਾਰਟ ਦੇ ਵਿਚਾਲੇ ਰਿਲੇਸ਼ਨ ਹੋ ਗਿਆ। ਤੇਈ ਨੰਬਰ ਦੇਖਦੇ ਹਾਂ ਜੀ, ਮਾਰਨਿੰਗ, ਨਾਈਟ, ਡਾਨ। ਹਾਂਜੀ, ਮਾਰਨਿੰਗ ਕਹਿੰਦਾ ਸਵੇਰੇ, ਨਾਈਟ ਨਾਈਟ ਕਹਿੰਦਾ ਰਾਤ, ਡਾਨ ਕਹਿੰਦਾ ਸਾਂਝ ਸਵੇਰਾ, ਜਿਹਨੂੰ ਕਹਿੰਦੇ ਸਵੇਰਾ ਨਾ, ਸਵੇਰੇ ਸਾਰ ਉੱਠਣ ਸਾਰ ਡਾਨ ਹੁੰਦਾ। ਤਾਂ ਫਿਰ ਕੀ ਹੋਊਗਾ? ਆਥਣ ਨੂੰ ਕਹਿੰਦੇ ਨੇ ਤਾਂ dusk. B is correct answer, dusk. ਠੀਕ ਹੈ, ਸੌਖਾ ਸੀ ਨਾ? ਦੇਖੋ ਚੌਵੀ ਨੰਬਰ ਜੀ, ਇਹ ਤਾਂ math ਦਾ ਸਵਾਲ ਜਾ ਗਿਆ। ਦੇਖੋ ਇੱਕ ਸੌ ਇੱਕੀ, ਗਿਆਰਾਂ, ਪੱਚੀ। ਹਾਂਜੀ, ਇੱਕ ਸੌ ਇੱਕੀ ਕੀ ਹੁੰਦਾ ਹੈਗਾ? ਗਿਆਰਾਂ ਦਾ ਸਕੁਏਅਰ ਰੂਟ, ਗਿਆਰਾਂ ਗੁਣਾ ਗਿਆਰਾਂ ਇੱਕ ਸੌ ਇੱਕੀ ਹੁੰਦਾ ਹੈ। ਪੱਚੀ ਕੀ ਹੁੰਦਾ ਹੈਗਾ? ਪੰਜ ਗੁਣਾ ਪੰਜ, ਮੀਨਿੰਗ ਕਰੈਕਟ ਆਨਸਰ ਸੀ, ਪੰਜ। ਠੀਕ ਹੈ ਜੀ। ਅਗਲਾ ਜੀ, ਬਾਲਡ, ਪੋਇਮ, ਸੋਨਟ। ਬੋਇਲਡ ਬੋਇਲਡ ਕਹਿੰਦੇ ਇੱਕ ਕਵਿਤਾ ਹੁੰਦੀ ਹੈ ਜੀ। ਠੀਕ ਹੈ। ਸੋਨਟ ਕੀ ਹੁੰਦਾ ਹੈਗਾ? ਸੋਨਟ ਵੀ ਹੁੰਦਾ ਜੀ ਚੌਦਾਂ ਲਾਈਨਾਂ ਦੀ ਕਵਿਤਾ ਹੁੰਦੀ ਹੈ, ਚੌਦਾਂ ਲਾਈਨਾਂ ਦੀ ਪੋਇਮ ਹੁੰਦੀ ਹੈ। ਠੀਕ ਹੈ, ਤੁਸੀਂ ਯਾਦ ਵਿੱਚ ਚੌਦਾਂ ਲਾਈਨਸ। ਤਾਂ ਕੀ ਆਨਸਰ ਬਣ ਗਿਆ ਇਹਦਾ? ਬੀ। ਠੀਕ ਹੈ ਜੀ, ਪੋਇਮ ਬਣ ਗਈ। ਅਗਲਾ ਸਵਾਲ ਜੀ ਛੱਬੀ, ਡਾਕਟਰ ਸਟੈਥੋਸਕੋਪ, ਸਕਲਪਚਰ। ਡਾਕਟਰ ਕੋਲ ਸਟੈਥੋਸਕੋਪ ਹੁੰਦਾ ਹੈਗਾ ਨਾ, ਚੈੱਕ ਕਰਦਾ ਉਹ, ਤੇ ਜਿਹੜਾ ਮੂਰਤੀਕਾਰ ਹੁੰਦਾ, ਸਕਲਪਟਰ ਹੁੰਦਾ ਹੈਗਾ, ਉਹਦੇ ਕੋਲ ਕੀ ਹੁੰਦਾ ਹੈਗਾ? B is correct, chisel, Saini ਜਿਹਨੂੰ ਬੋਲਦੇ ਨੇ ਨਾ, ਮੂਰਤੀ ਘੜਨ ਵਾਲੇ ਕੋਲ। ਆਜੋ ਜੀ, ਅਗਲਾ ਸਵਾਲ ਦੇਖਦੇ ਹਾਂ ਸਤਾਈ ਨੰਬਰ, ਲਾਇਨ ਡੈਨ ਰੈਬਿਟ। ਸ਼ੇਰ ਕਿੱਥੇ ਰਹਿੰਦਾ ਹੈਗਾ? ਗੁਫਾ 'ਚ, ਜਿਹਨੂੰ ਡੈਨ ਬੋਲਦੇ ਨੇ। ਖਰਗੋਸ਼ ਕਿੱਥੇ ਰਹਿੰਦਾ ਹੈਗਾ? ਹਾਂਜੀ, ਆਪਸ਼ਨ ਦੇਖੋ ਧਿਆਨ ਨਾਲ। ਹਾਂਜੀ, ਕਰੈਕਟ ਆਨਸਰ ਕੀ ਬਣ ਗਿਆ ਜੀ ਸਤਾਈ ਦਾ? ਸੀ, ਬਰੋ। ਬਰੋ ਕਹਿੰਦਾ ਖੁੱਡ। ਹੋਲ ਨਹੀਂ ਲਿਖਣਾ ਆਪਾਂ ਨੇ, ਹੋਲ 'ਚ ਰਹਿੰਦਾ ਸੱਪ। ਠੀਕ ਹੈ ਜੀ। ਅਗਲਾ ਦੇਖ ਲੈਂਦੇ ਹਾਂ ਅਠਾਈ ਨੰਬਰ, ਨੀਡਲ, ਥ੍ਰੈਡ, ਪੈਨ। ਦੇਖੋ, ਸੂਈ ਧਾਗੇ ਨਾਲ ਸੰਬੰਧ ਹੁੰਦਾ ਹੈਗਾ, ਮਤਲਬ ਸੂਈ ਧਾਗੇ ਦੇ ਬਿਨਾਂ ਅਧੂਰੀ ਹੈ। ਪੈਨ, ਹਾਂਜੀ, ਪੈਨ ਕਿਹਦੇ ਬਿਨਾਂ ਅਧੂਰਾ ਹੈਗਾ? Correct answer A option, ink, ਸਿਆਹੀ ਤੋਂ। ਠੀਕ ਹੈ ਜੀ। ਢੱਕਣ ਮਤਲਬ ਕੈਪ, ਪੇਪਰ, ਵਰਡ, ਇਹ ਤਾਂ ਬਾਅਦ ਦੀ ਗੱਲਾਂ ਹੋ ਗਈਆਂ, ਪਹਿਲਾਂ ਉਹ 'ਚ ਇੰਕ ਪਊਗੀ। ਉਨੱਤੀ ਨੰਬਰ ਦੇਖਦੇ ਜੀ, ਕੋਬਲਰ, ਲੈਦਰ, ਕਾਰਪੈਂਟਰ। ਹਾਂਜੀ, ਮੋਚੀ ਜਿਹੜਾ ਹੁੰਦਾ ਹੈਗਾ, ਕੋਬਲਰ ਮੋਚੀ ਹੁੰਦਾ, ਇਹ ਚਮੜੇ ਤੇ ਕੰਮ ਕਰਦਾ ਨਾ, ਤੇ ਕਾਰਪੈਂਟਰ, ਹਾਂਜੀ, ਦੇਖੋ ਧਿਆਨ ਨਾਲ ਆਨਸਰ ਇਹਦਾ ਜੀ।
ਇਹ ਕਰਦਾ ਜੀ ਬੀਜ ਕਰੈਕਟ, ਲੱਕੜ, ਠੀਕ ਹੈ। ਜੇ ਤਰਖਾਨ ਹੁੰਦਾ ਉਹ ਲੱਕੜ ਤੇ ਕੰਮ ਕਰਦਾ ਹੈਗਾ। ਹਾਂਜੀ, ਅਗਲਾ ਸਵਾਲ ਜੀ ਤੀਹ number, virus, small pox, bacteria. ਹਾਂਜੀ, ਵਾਇਰਸ ਨਾਲ ਹੁੰਦਾ ਹੈਗਾ ਸਮਾਲ ਪੌਕਸ, ਜਿਹਨੂੰ ਛੋਟੀ ਮਾਤਾ ਬੋਲਦੇ ਨੇ, ਮਾਤਾ ਨਿਕਲੀ। ਤਾਂ ਬੈਕਟੀਰੀਆ ਨਾਲ ਕਿਹੜੀ ਬਿਮਾਰੀ ਹੁੰਦੀ ਹੈਗੀ? ਬੈਕਟੀਰੀਆ ਨਾਲ ਕੀ ਹੁੰਦਾ ਹੈਗਾ? ਦੇਖੋ, ਵਾਇਰਸ ਨਾਲ ਚੇਚਕ, ਜਿਹਨੂੰ ਸਮਾਲ ਮਾਤਾ ਕਹਿੰਦੇ ਆ ਨਾ, ਛੋਟੀ ਮਾਤਾ। ਤਾਂ ਬੈਕਟੀਰੀਆ ਨਾਲ ਕੀ ਹੋਊਗਾ? ਚਿਕਨ ਪੌਕਸ ਤਾਂ ਹੋ ਗਈ, ਛੋਟੀ ਮਾਤਾ ਹੋ ਗਈ। ਤੇ ਅੱਗੇ ਆਪਣਾ ਟਾਈਫਾਇਡ ਕੀ ਹੁੰਦਾ ਹੈਗਾ? ਮਲੇਰੀਆ, ਸਲੀਪਿੰਗ ਸਿਕਨੈਸ। ਹਾਂਜੀ, ਕੀ ਆਨਸਰ ਹੋਊਗਾ? ਬੈਕਟੀਰੀਆ ਹੁੰਦਾ ਹੈਗਾ, ਬੀ ਆਨਸਰ, ਟਾਈਫਾਇਡ ਹੁੰਦਾ, ਬੈਕਟੀਰੀਆ ਨਾਲ ਟਾਈਫਾਇਡ ਹੋ ਜਾਂਦਾ ਹੈਗਾ, ਠੀਕ ਹੈ। ਮਲੇਰੀਆ ਮੱਛਰ ਨਾਲ ਹੁੰਦਾ ਹੈਗਾ ਤੇ ਸਲੀਪਿੰਗ ਸਿਕਨੈਸ ਨੀਂਦ ਦੀ ਬਿਮਾਰੀ ਹੋ ਗਈ, ਠੀਕ ਹੈ ਜੀ। ਹਾਂਜੀ, ਇਹ ਆਪਣੇ ਤੀਹ ਸਵਾਲ ਹੋ ਗਏ ਜੀ। ਦੱਸੋ ਤੁਹਾਡੇ ਕਿੰਨੇ ਸਕੋਰ ਹੋ ਗਏ ਜੀ ਤੀਹ ਦੇ ਵਿੱਚੋਂ? ਤਾਂ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਸਬਸਕ੍ਰਾਈਬ ਦੇ ਨਾਲ ਨਾਲ ਜੁਆਇਨ ਜ਼ਰੂਰ ਕਰਨਾ ਜੀ, ਹੈ ਨਾ, ਤੇ ਮੈਂਬਰ ਬਣ ਜਾਓ ਸਾਡੇ ਚੈਨਲ ਦਾ। ਧੰਨਵਾਦ ਜੀ।